ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਬਾਪੂ ਜੀ।
ਜਿਉਂਦੀ ਰਹੇ ਭਾਈ।
ਹੋਰ ਠੀਕ ਠਾਕ ਆ ਬਾਪੂ?
ਹਾਂ, ਠੀਕ ਠਾਕ ਆ। ਆ ਸਮਾਨ ਕੱਢ ਲਓ ਗੱਡੀ ਚੋਂ, ਦੇਖ ਕੇ ਗੱਡੀ ਇਹ ਟੁੱਟ ਨਾ ਜਾਵੇ।
ਬਾਪੂ, ਆ ਬਾਂਹ ਕਿਵੇਂ ਤੜਵਾਈ ਫਿਰਦਾ?
ਉਹ ਦੱਸਦਾ, ਇਹ ਵੀ ਦੱਸਦਾ, ਰੁਕਤਾ ਸੀ। ਐਨੀ ਕੀ ਕਾਹਲੀ ਪੈ ਗਈ? ਪਹਿਲਾਂ ਚਾਹ ਪਾਣੀ ਤਾਂ ਪੀ ਲਈਏ।
ਹਾਂ ਹਾਂ, ਤੇ ਸੰਭਲ ਕੇ ਆਈ।
ਉਹ ਜਦ ਮੈਂ ਕੈਨੇਡਾ ਤੋਂ ਆ ਗਿਆ, ਉਰੇ ਕਿਹੜਾ ਤਿਲਕਣਬਾਜੀ ਆ।
ਹਾਂ ਹਾਂ, ਜਸਵਿੰਦਰ ਕੋਰੇ ਫੜੀ ਕਰਾਂ ਬਾਪੂ ਨੂੰ।
ਉਹ ਚਲੋ ਮੈਂ ਆ ਜਾਊਂਗਾ।
ਆ ਜਾਏਗਾ? ਚੱਲ ਆ ਜਾ, ਆ ਜਾ।
ਹਾਂ ਹਾਂ, ਆ ਜਾਊਂਗਾ।
ਹੋਰ ਬਾਪੂ, ਸਫ਼ਰ ਤਾਂ ਠੀਕ ਰਿਹਾ?
ਹਾਂ, ਵਧੀਆ।
ਅੱਛਾ ਅੱਛਾ, ਹੋਰ ਕੈਨੇਡਾ ਵਾਲੇ ਸਾਰੇ ਠੀਕ ਨੇ?
ਹਾਂ, ਠੀਕ ਨੇ ਸਾਰੇ।
ਬਾਪੂ 10 ਸਾਲਾਂ ਬਾਅਦ ਆਇਆ ਜਸਵਿੰਦਰੇ, ਕੋਈ ਤਕਲੀਫ ਤਾਂ ਨਹੀਂ ਹੋਈ ਰਸਤੇ 'ਚ?
ਨਾ ਨਾ,
ਆ ਗਿਆ, ਪਹੁੰਚ ਗਿਆ ਠੀਕ ਠਾਕ ਤੂੰ? ਹਟਿਆ ਨਹੀਂ ਫਿਰ ਤੂੰ, ਹੈਂ?
ਬਾਪੂ ਜੀ, ਪਾਣੀ ਲੈ ਕੇ ਆਵਾਂ?
ਦੇਖ ਲਓ ਭਾਈ, ਤੁਹਾਡੀ ਮਰਜ਼ੀ ਆ, ਪਿਆਣਾ ਪਿਆ ਦਿਓ, ਨਹੀਂ ਨਾ ਸੀ।
ਦੇਖੋ ਬਾਪੂ ਜੀ ਕਿਵੇਂ ਅੱਕੇ ਪਏ ਨੇ।
ਓਏ ਹੌਲੀ ਬੋਲ, ਬਾਪੂ ਦਾ ਸੁਭਾਅ ਪਹਿਲੇ ਦਿਨ ਤੇ ਇਦਾਂ ਦਾ। ਜਾਂ ਤੂੰ ਪਾਣੀ ਲੈ ਕੇ ਆ।
ਦੇਖੀ, ਮੈਨੂੰ ਤਾਂ ਐਂ ਲੱਗਦਾ ਜਿਵੇਂ ਬਾਪੂ ਜੀ ਮੰਮੀ ਜੀ ਨਾਲ ਨਾਰਾਜ਼ ਹੋਣ।
ਓਏ ਇਹ ਤਾਂ ਬਾਪੂ ਜਾਣਦਾ ਜਾਂ ਬੇਬੇ ਜਾਣਦੀ ਐ। ਜਾਂ ਤੂੰ ਪਾਣੀ ਲੈ ਕੇ ਆ ਪਹਿਲਾਂ।
ਲਿਆਉਣੀ ਆ ਪਾਣੀ, ਕਿਤੇ ਬੁੜਾ ਊਈਂ ਨਾ ਗਲ ਪੈ ਜੇ।
ਓਏ ਤੂੰ ਲਿਆ ਪਾਣੀ, ਦੇਖ ਕਿਵੇਂ ਕਰਦੀ ਐ। ਬੇਬੇ ਨਾਰਾਜ਼ ਆ ਬਾਪੂ ਨਾਲ?
ਹੂੰ।
ਬਾਪੂ ਗੁੱਸੇ ਆ ਬੇਬੇ ਨਾਲ?
ਇਸੇ ਨੂੰ ਪਤਾ ਹੋਊ।
ਆ ਲਓ ਗਰਮਾ ਗਰਮ ਚਾਹ।
ਉਹ ਭਾਈ ਮੈਂ ਤਾਂ ਠੰਡੀ ਕਰਕੇ ਪੀਂਦਾ ਹੁੰਦਾ, ਆਹ ਗਰਮ ਪਿਲਾ ਕੇ ਮੇਰਾ ਅੰਦਰ ਸਾੜਨਾ ਤੁਸੀਂ।
ਉਹ ਬਾਪੂ, ਤੂੰ ਭਾਵੇਂ 10 ਸਾਲ ਬਾਅਦ ਕੈਨੇਡਾ ਤੋਂ ਆਇਆ, ਤੇਰੀ ਗੁੱਸਾ ਕਰਨ ਵਾਲੀ ਆਦਤ ਨਹੀਂ ਗਈ।
ਉਹ ਮੈਂ ਕੀ ਕਰਨਾ ਗੁੱਸਾ, ਹੈਂ? ਜਿਹਦਾ ਗੁੱਸਾ ਕਰਿਆ ਉਹਨੇ ਤਾਂ ਪਾਣੀ ਵੀ ਨਹੀਂ ਪੁੱਛਿਆ।
ਅੱਛਾ ਅੱਛਾ, ਬੇਬੇ ਨਾਲ ਟੱਕਰ ਹੋਈ ਲੱਗਦੀ ਐ। ਉਹ ਬੇਬੇ, ਉਹ ਤੂੰ ਹੀ ਬੁਲਾ ਲਾ ਬਾਪੂ ਨੂੰ, ਉਹ ਕਿੰਨੇ ਚਿਰ ਬਾਅਦ ਘਰੇ ਆਇਆ।
ਉਹ ਮੈਂ ਕਿਹਦੇ ਮਾਰ ਆਇਆ, ਮੈਂ ਤਾਂ ਤੁਹਾਨੂੰ ਮਿਲਣ ਆਇਆ ਜਾਂ ਆਪਣੇ ਯਾਰਾਂ ਨੂੰ ਮਿਲਣ ਆਇਆ ਪੁਰਾਣਿਆਂ ਨੂੰ।
ਬਾਪੂ ਜੀ, ਤੁਸੀਂ ਮੰਮੀ ਦੇ ਮੂੰਹ ਵੱਲ ਹੀ ਦੇਖ ਲਓ, ਜੇ ਮੰਮੀ ਨਹੀਂ ਦੇਖਦੇ ਤਾਂ।
ਉਹ ਕੁੜੇ ਬਹੂ, ਮੈਂ ਤਾਂ 30 ਸਾਲ ਹੋ ਗਏ ਦੇਖਦੇ ਨੂੰ, ਇਹੀ ਕੁਛ ਆ।
ਆਹੋ, ਦੇਖਦਾ ਤੂੰ ਮੇਰਾ ਮੂੰਹ ਨਾ, ਮੈਂ ਤੇਰਾ ਕੀ ਵਿਗਾੜਿਆ?
ਓਹੋ, ਉਹ ਤੁਸੀਂ ਤਾਂ ਊਈਓ ਲੜਨ ਲੱਗ ਗਏ। ਬਾਪੂ ਹਲੇ ਹੁਣ ਤਾਂ ਆਇਆ। ਉਹ ਲੜਨ ਝਗੜਨ ਦੀ ਉਮਰ ਤਾਂ ਸਾਡੀ ਐ, ਤੁਹਾਡੀ ਨਹੀਂ।
ਉਹ ਲੜਨ ਵਾਸਤੇ ਵੀ ਪੁੱਛਣਾ ਪੈਂਦਾ ਕਿਸੇ ਤੋਂ।
ਉਹ ਬਾਪੂ, ਉਹ ਤੂੰ ਚਾਹ ਪਾਣੀ ਪੀ ਕੇ ਆਰਾਮ ਕਰ। ਜੇ ਕੋਈ ਬੇਬੇ ਨਾਲ ਨਾਰਾਜ਼ਗੀ ਹੈ ਨਾ, ਆਪਾਂ ਕੱਲ੍ਹ ਨੂੰ ਗੱਲ ਕਰਾਂਗੇ। ਬੇਬੇ, ਆ ਤੇਰੇ ਨਾਲ ਬਾਪੂ ਦੀ ਕੀ ਕਰਾਰੀ ਐ?
ਇਸੇ ਨੂੰ ਪਤਾ ਹੋਊਗਾ ਜਿਹੜਾ ਭੁਸਰਿਆ ਬੈਠਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਨਾਂ ਦਾ ਕੀ ਅੜਿਆ ਹੋਇਆ। ਜਸਵਿੰਦਰੇ, ਆ ਤੂੰ ਚਾਹ ਪੀ ਲੈ। ਚੱਲ ਬਾਪੂ, ਮੈਂ ਤੈਨੂੰ ਅੰਦਰ ਚਾਹ ਠੰਡੀ ਕਰਕੇ ਦਿੰਨਾ, ਨਾਲੇ ਤੂੰ ਨਹਾ ਧੋ ਕੇ ਫਰੈਸ਼ ਹੋ ਜਾ। ਚੱਲ ਆ ਜਾ।
ਮੰਮੀ ਜੀ, ਆ ਤੁਸੀਂ ਬੁਲਾ ਲੈਂਦੇ ਬਾਪੂ ਜੀ ਨੂੰ, ਜੇ ਉਹਨਾਂ ਨੇ ਤੁਹਾਨੂੰ ਨਹੀਂ ਬੁਲਾਇਆ ਸੀ।
ਨਹੀਂ ਬਹੂ, ਤੂੰ ਨਾ 2 ਦਿਨ ਰੁਕ ਜਾ, ਦੇਖ ਫਿਰ ਕਿਵੇਂ ਆਏ ਮੇਰੇ ਮਗਰ ਮਗਰ ਫਿਰੂਗਾ। ਮੈਂ ਇਹਨੂੰ ਚੰਗੀ ਤਰ੍ਹਾਂ ਜਾਣਦੀ ਹਾਂ।
ਸੱਚੀ ਮੰਮੀ ਜੀ, ਬਾਪੂ ਜੀ ਇੰਨਾ ਮੋਹ ਕਰਦੇ ਨੇ ਤੁਹਾਡਾ?
ਹੋਰ ਨਹੀਂ। ਚੱਲ ਕੁੜੇ ਬਹੂ, ਤੂੰ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ। ਹਾਂ, ਲੈ ਜਾ ਕੱਪ ਮੇਰਾ ਵੀ, ਉਹਨੂੰ ਠੰਡੀ ਕਰਕੇ ਦੇ ਦੀ, ਨਹੀਂ ਉਹਨੇ ਐਡਾ ਮੂੰਹ ਫੇਰ ਫੈਲਾ ਲੈਣਾ ਉਹਨੇ। ਕਿਵੇਂ ਬੈਠਾ ਸੀ, ਬੈਠਾ ਰਹੇ, ਮੈਨੂੰ ਕੀ ਹੈ। ਇਹਨੂੰ ਤਾਂ ਐ ਹੈ ਮੈਂ ਬੁਲਾਵਾਂ ਇਹਨੂੰ, ਮੈਂ ਕਿਉਂ ਬੁਲਾਵਾਂ ਇਹਨੂੰ?
ਓ ਭਤੀਜ ਘਰੀ ਆ?
ਓਏ ਆ ਜਾ, ਆ ਜਾ, ਚਾਚਾ ਲੰਘਿਆ, ਘਰੇ ਹੀ ਆ। ਆ ਜਾਓ ਆ ਜਾਓ।
ਹੈਗਾ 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 ਘਰੇ।
ਉਹ ਅਸੀਂ ਤਾਂ ਸੋਚਿਆ ਸਾਡਾ ਯਾਰ ਕੈਨੇਡਾ ਤੋਂ ਆਇਆ, ਚੱਲ ਮਿਲੀ ਆਈਏ। ਉਹ ਕਈ ਸਾਲ ਹੋ ਗਏ ਮਿਲਿਆ ਨੂੰ, ਨਾ ਦੀਂਦਾ ਨਹੀਂ ਕਿਤੇ। ਬਖਤੌਰਾ ਕਿੱਥੇ ਆ?
ਆ ਬੈਠੋ ਚਾਚਾ ਜੀ, ਬੈਠੋ।
ਆ ਬੁਲਾ ਕੇ ਨਾ ਬਖਤੌਰ ਸਿੰਘ ਨੂੰ।
ਉਹ ਜਸਵਿੰਦਰੇ, ਆ ਬਾਪੂ ਨੂੰ ਕਹਿ ਵੀ ਚਾਚੇ ਹੋਰੀ ਮਿਲਣ ਆਏ ਨੇ।
ਆਹੋ, ਕਹਿ ਦਿੰਨੀ ਆ।
ਬਾਪੂ ਜੀ, ਤੁਹਾਨੂੰ ਚਾਚਾ ਜੀ ਹੋਰੀ ਮਿਲਣ ਆਏ ਆ।
ਅੱਛਾ, ਉਹਨਾਂ ਨੂੰ ਕਹੋ ਬੈਠੋ, ਨਾਲੇ ਚਾਹ ਪਾਣੀ ਪਿਲਾਓ ਉਹਨਾਂ ਨੂੰ। ਮੈਂ ਆ ਗਿਆ, ਮੈਂ ਬਾਥਰੂਮ ਜਾਇਆ ਮੈਂ ਮਾੜਾ ਜਿਹਾ।
ਠੀਕ ਆ ਬਾਪੂ ਜੀ।
ਆ ਤੁਸੀਂ ਬੈਠੋ ਚਾਚਾ ਜੀ, ਹੈਂ, ਮੈਂ ਬਾਪੂ ਨੂੰ ਭੇਜਦਾ, ਨਾਲੇ ਚਾਹ ਪਾਣੀ ਦਾ ਪ੍ਰਬੰਧ ਕਰਦਾ।
ਹਾਂ, ਛੇਤੀ ਭੇਜੀ।
ਚਾਚਾ ਜੀ ਆਉਂਦੇ ਨੇ ਬਾਪੂ ਜੀ, ਮੈਂ ਚਾਹ ਬਣਾਉਣੀ ਆ।
ਓ ਬੱਲੇ ਬੱਲੇ ਬੱਲੇ, ਆਹਾਹਾ।
ਓਏ ਆ ਓਏ ਬਖਤੌਰ ਸਿਆਂ?
ਓਹੋ, ਕੀ ਹਾਲ ਆ ਬਾਈ ਬਖਤੌਰ ਸਿਆਂ, ਠੀਕ ਆ?
ਹੋ ਠੀਕ ਹੈ, ਆਜਾ ਬੈਠ।
ਉਹ ਬਹਿ ਜਾ, ਬਹਿ ਜਾ।
ਬੈਠੋ ਬੈਠੋ, ਤੁਸੀਂ ਬੈਠੋ।
ਓਏ ਅਸੀਂ ਤਾਂ ਬੈਠੀ ਰਹਿਣੇ ਆ,
ਹਾਂ, ਮੈਂ ਠੀਕ ਹਾਂ। ਹੋਰ ਠੀਕ ਹੋ?
ਐਨ ਪੂਰੇ ਵਧੀਆ।
ਹਾਂ ਹਾਂ, ਮੌਜਾਂ ਲੱਗੀਆਂ ਨੇ।
ਚਲੋ ਵਧੀਆ।
ਉਹ ਤੂੰ ਸੁਣਾ। ਉਹ ਸਾਨੂੰ ਤਾਂ ਐਂ ਤੀ ਕੈਨੇਡਾ ਜਾ ਕੇ ਭੁੱਲ ਗਿਆ ਹੋਊਗਾ ਸਾਨੂੰ।
ਉਹ ਨਾ ਨਾ ਜੈਲਿਆ, ਪੁਰਾਣੇ ਯਾਰ ਬੇਲੀ ਕਿੱਥੇ ਭੁੱਲੇ ਜਾਂਦੇ ਨੇ, ਹੈਂ?
ਓਏ ਬਖਤੌਰ ਸਿਆਂ, ਆ ਬਾਂਹ ਜੀ ਕਿਵੇਂ ਤੜਾਈ ਫਿਰਦਾ? ਕੈਨੇਡਾ 'ਚ ਕਿਤੇ ਪੈਗ ਲਾ ਕੇ ਕਿਸੇ ਨਾਲ ਲੜਤਾ ਨਹੀਂ ਪਿਆ ਓਏ?
ਉਹ ਕਾਹਨੂੰ ਕਹਿ ਲਿਆ, ਉੱਥੇ ਕਿਸੇ ਕੋਲ ਕਿੱਥੇ ਟਾਈਮ ਆ ਲੜਨ ਦਾ।
ਉਹ ਫਿਰ ਆ ਬਾਂਹ ਕਿਵੇਂ ਟੁੱਟ ਗਈ?
ਜੈਲਿਆ, ਡਾਲਰ ਐਵੇਂ ਨਹੀਂ ਬਣਦੇ, ਉੱਥੇ ਕੰਮ ਕਰਨਾ ਪੈਂਦਾ।
ਓਏ ਬਖਤੌਰ ਸਿਆਂ, ਕੰਮ ਤਾਂ ਅਸੀਂ ਵੀ ਉਰੇ ਕਰਦੇ ਆਂ, ਪਰ ਕੰਮ ਕਰਦੇ ਕਰਦੇ ਕਦੇ ਬਾਂਹ ਨਹੀਂ ਤੜਾਈ।
ਉਹ ਕੈਨੇਡਾ 'ਚ ਬੇਰੀ ਤੇ ਸੇਬਾਂ ਦੇ 20-20 ਫੁੱਟ ਉੱਚੇ ਪੇੜ ਨੇ, ਅਸੀਂ ਉੱਥੇ ਤੋੜਦੇ ਹਾਂ ਬੇਰੀ ਤੇ ਸੇਬ।
ਅੱਛਾ, ਐਡੇ ਐਡੇ ਦਰਖਤ।
ਆਹੋ, ਹੋਰ ਅਸੀਂ ਉਹਨਾਂ ਤੇ ਚੜ੍ਹ ਕੇ ਤੋੜਦੇ ਹਾਂ।
ਅੱਛਾ ਅੱਛਾ, ਐਡੇ ਵੱਡੇ ਦਰਖਤ ਦੇ ਉੱਤੇ ਚੜ੍ਹ ਕੇ ਸੇਬ ਤੋੜਦੇ ਹੋ, ਫਿਰ ਥੱਲੇ ਸਿੱਟੀ ਜਾਂਦੇ ਹੋ?
ਉਹ ਨਹੀਂ, ਐ ਤਾਂ ਖਰਾਬ ਹੋ ਜਾਣਗੇ।
ਅੱਛਾ
ਉਹ ਸਾਡੇ ਨਾ ਗਲਾਂ ਦੇ ਵਿੱਚ ਬੜੀਆਂ ਬੜੀਆਂ ਟੋਕਰੀਆਂ ਪਾਈਆਂ ਹੁੰਦੀਆਂ ਨੇ, ਕਈ ਕਈ ਕਿਲੋ ਦੀਆਂ।
ਅੱਛਾ,
ਅਸੀਂ ਉਹਨਾਂ ਨੂੰ ਭਰ ਕੇ ਉੱਪਰੋਂ ਪੌੜੀਆਂ ਰਾਹੀਂ ਥੱਲੇ ਉਤਰਦੇ ਹਾਂ।
ਉਹ ਤਾਂ ਠੀਕ ਹੈ ਬਖਤੌਰ ਸਿਆਂ, ਪਰ ਬਾਂਹ ਕਿਵੇਂ ਟੁੱਟੀ ਓਏ?
ਉਹ ਮੈਂ ਸੇਬਾਂ ਦੀ ਟੋਕਰੀ ਭਰ ਕੇ ਪੌੜੀ ਰਾਹੀਂ ਥੱਲੇ ਉਤਰ ਰਿਹਾ ਸੀ, ਪੈਰ ਤਿਲਕ ਗਿਆ, ਸਮੇਤ ਸੇਬ ਠਾਹ ਧਰਤੀ ਤੇ ਗਿਰਿਆ। ਇਹ ਬਾਂਹ ਉਦੋਂ ਟੁੱਟੀ ਆ, ਫ੍ਰੈਕਚਰ ਹੋ ਗਈ।
ਉਹ ਬਾਈ, ਤੂੰ ਇਹ ਕੰਮ ਛੱਡ ਕਿਉਂ ਨਹੀਂ ਦਿੰਦਾ? ਬਹੁਤ ਕੰਮ ਕਰ ਲਿਆ ਕੈਨੇਡਾ 'ਚ ਹੁਣ।
ਉਹ ਜੈਲਿਆ, ਡਾਲਰ ਕਮਾਣੇ ਸੌਖੇ ਨਹੀਂ ਹੈਗੇ। ਉੱਥੇ ਤਾਂ ਹਵਾ ਪਾਣੀ ਇਸ ਤਰ੍ਹਾਂ ਦਾ ਭਾਈ, ਪਿਓ ਪੁੱਤ ਨੂੰ ਤੇ ਪੁੱਤ ਪਿਓ ਨੂੰ ਕੋਈ ਨਹੀਂ ਪੁੱਛਦਾ। ਜੇ ਕੰਮ ਕਰ ਲੇਗਾ ਰੋਟੀ ਖਾ ਲੇਗਾ, ਨਹੀਂ ਬੈਠਾ ਰਹਿ ਭੁੱਖਾ।
ਓਏ ਬਖਤੌਰ ਸਿਆਂ, ਓਏ ਤਾਂ ਹੀ ਤਾਂ ਆਪਾਂ ਸੁਣਦੇ ਆਂ ਵੀ ਉੱਥੇ ਬੁੜੇ ਬੰਦਿਆਂ ਦੀ ਜੂਨ ਜਮਾਂ ਖਰਾਬ ਹੈ, ਕਹਿੰਦੇ ਬੱਚੇ ਮਾਂ ਪਿਓ ਨੂੰ ਨਹੀਂ ਪੁੱਛਦੇ।
ਹਾਂ ਬਾਈ, ਤੁਸੀਂ ਬੈਠੇ ਹੋ ਪੰਜਾਬ 'ਚ, ਸਮਝੋ ਸਵਰਗਾਂ 'ਚ ਬੈਠੇ ਹੋ। ਕਈ ਤਾਂ ਮੇਰੇ ਵਰਗੇ ਪੰਜਾਬ ਆਉਣ ਨੂੰ ਤਰਸਦੇ ਨੇ।
ਅੱਛਾ।
ਹਾਂ।
ਬਾਈ, ਪੈਸੇ ਦੇ ਰੰਗ ਦੇਖ ਲਾ, ਪੈਸੇ ਨੇ ਖੂਨ ਦੇ ਰਿਸ਼ਤਿਆਂ 'ਚੋਂ ਪਿਆਰ ਖਤਮ ਕਰਤਾ।
ਓਏ ਹੁਣ ਤਾਂ ਬਾਈ ਇੱਧਰ ਵੀ ਇਹੀ ਹਾਲ ਹੈ।
ਕਹਿ ਲਿਆ, ਇਹ ਹਵਾ ਤਾਂ ਸਾਰੇ ਪਾਸੇ ਚੱਲੀ ਹੋਈ ਆ। ਹੁਣ ਤਾਂ ਬਜ਼ੁਰਗਾਂ ਦਾ ਰੱਬ ਹੀ ਰਾਖਾ।
ਸਹੀ ਕਹਿਣਾ ਬਾਈ।
ਉਹ ਮੇਰੇ ਦਿਮਾਗ ਚੋਂ ਨਿਕਲ ਗਈ। ਆ ਕੁੜੇ ਬਹੂ, ਆ ਚਾਹ ਲਿਆਓ ਭਾਈ, ਤੇਰੇ ਚਾਚੇ ਹੋਰੀ ਆਏ ਨੇ। ਹੈਂ, ਹੋਰ ਸੁਣਾਓ, ਪਿੰਡ ਵਾਲੇ ਸਾਰੇ ਠੀਕ ਠਾਕ ਨੇ?
ਹਾਂ ਬਾਈ, ਪਿੰਡ ਵਾਲੇ ਤਾਂ ਸਾਰੇ ਠੀਕ ਠਾਕ ਨੇ। ਆ ਬਖਤੌਰ ਸਿਆਂ, ਤੇਰਾ ਰੰਗ ਖਾਸਾ ਗੋਰਾ ਜਿਹਾ ਹੋ ਗਿਆ ਓਏ।
ਹੂੰ।
ਕੈਨੇਡਾ ਦੇ ਖਾਣ ਪੀਣ ਦਾ ਫਰਕ ਹੋਣਾ।
ਉਹ ਭਰਾਵੋ, ਕੋਈ ਫਰਕ ਨਹੀਂ ਖਾਣ ਪੀਣ ਦਾ। ਉੱਥੇ ਹਫਤੇ ਹਫਤੇ ਦਾ ਆਟਾ ਇਕੱਠਾ ਗੁੰਨ ਕੇ ਰੱਖੀਦਾ।
ਅੱਛਾ ਬਾਈ, ਹਫਤੇ ਦਾ ਆਟਾ ਕਾਸ ਤੋਂ ਗੁੰਨ ਕੇ ਰੱਖਦੇ ਹੋ ਇਕੱਠਾ ਤੁਸੀਂ?
ਉਹ ਭਾਈ ਜੈਲਾ ਸਿਆਂ, ਸਵੇਰੇ ਸਵੇਰੇ ਕੰਮ ਤੇ ਲਿਜਾਣ ਲਈ ਗੱਡੀ ਤਰ੍ਹਾਂ ਜਾ ਖੜਦੀ ਆ। ਕਿਹਦੇ ਕੋਲ ਟਾਈਮ ਹੁੰਦਾ ਆਟਾ ਗੁੰਨਣ ਦਾ? ਥੱਕੇ ਹੋਏ ਕੰਮ ਤੋਂ ਆਈਦਾ, ਫਰਿੱਜ 'ਚੋਂ ਆਟਾ ਕੱਢੀਦਾ, ਰੋਟੀਆਂ ਬਣਾਈਦੀਆਂ ਨੇ ਤੇ ਖਾਈਦੀਆਂ ਨੇ, ਤੇ ਸੁਬਾਹ ਦੀਆਂ ਰੋਟੀਆਂ ਰਾਤ ਨੂੰ ਲਾ ਕੇ ਰੱਖ ਲੈਂਦੀਆਂ ਨੇ।
ਬੱਲੇ ਬੱਲੇ ਬਈ, ਫਿਰ ਤਾਂ ਬਹੁਤ ਔਖਾ ਕੰਮ ਹੈ। ਸਾਡੇ ਵਰਗੇ ਆਮਲੇ ਬੰਦੇ ਤਾਂ ਦੇਖ ਲੈ ਉੱਠਦੀ 10 ਵਜੇ ਨੇ, ਸਾਡੇ ਵਰਗੇ ਤਾਂ ਫਿਰ ਸਾਲੇ ਭੁੱਖੇ ਹੀ ਮਰਨਗੇ।
ਉਹ ਭੁੱਖੇ ਹੀ ਮਰਨਾ, ਜਦੋਂ ਟਾਈਮ ਨਾਲ ਬਿਨਾਂ ਨਸ਼ੇ ਤੋਂ ਤੇ ਇੱਥੋਂ ਉੱਠ ਹੀ ਨਹੀਂ ਜਾਣਾ।
ਆ ਰਹੀ ਗੱਲ ਭਾਈ ਗੋਰਾ ਹੋਣ ਦੀ, 10-10 ਦਿਨ ਤਾਂ ਨਹਾਉਂਦੇ ਨਹੀਂ, ਬਰਫ਼ ਪੈਂਦੀ ਉੱਥੇ ਬਹੁਤ, ਪਾਣੀ ਹੁੰਦਾ ਉੱਥੇ ਜਮਾ ਠੰਡਾ। ਬਸ ਕੰਮ ਤੇ ਵੀ ਨਾ ਮੂੰਹ ਹੱਥ ਧੋ ਕੇ ਜਾਈਦਾ।
ਮੈਂ ਤਾਂ ਸੋਚਿਆ ਸੀ ਹਫਤਾ ਹਫਤਾ ਅਸੀਂ ਨਹੀਂ ਨਹਾਉਂਦੇ, ਉੱਥੇ ਵੀ ਇਹੀ ਹਾਲ ਆ।
ਉਹ ਜੈਲਿਆ, ਜੇ ਤੂੰ ਕੈਨੇਡਾ ਜਾ ਵੜਿਆ, ਤੂੰ ਤਾਂ ਪਤੰਦਰਾ ਮਹੀਨਾ ਮਹੀਨਾ ਨਹੀਂ ਨਹਾਉਣਾ।
ਕਿਉਂ ਓਏ, ਮੈਂ ਕਿਉਂ ਨਹੀਂ ਨਹਾਇਆ ਕਰਨਾ?
ਪਤੰਦਰਾ ਤੂੰ ਤਾਂ ਇੱਥੇ ਨਹੀਂ ਹਫਤਾ ਹਫਤਾ ਨਹਾਉਂਦਾ, ਉੱਥੇ ਕੀ ਨਹਾਏਗਾ ਦੱਸ?
ਉਹ ਮੈਂ ਤਾਂ ਗੱਲਾਂ ਗੱਲਾਂ 'ਚ ਭੁੱਲ ਗਿਆ ਸੀ। ਉਹ ਕੁੜੇ ਬਹੂ, ਆ ਲਿਆਓ ਭਾਈ ਚਾਹ, ਤੇਰੇ ਚਾਚੇ ਹੋਰੀ ਬੈਠੇ ਨੇ। ਹਾਂ, ਆ ਚੱਕ ਲਓ ਭਾਈ ਚਾਹ, ਚੱਕ ਵੀ ਜੇ ਲਿਆ।
ਬਾਪੂ, ਅਸੀਂ ਡਾਕਟਰ ਦੇ ਜਾ ਕੇ ਆਉਨੇ ਆ।
ਕੀ ਗੱਲ ਹੋ ਗਈ?
ਉਹ ਬੇਬੇ ਦੀ ਜਾੜ ਦਿਖਾ ਕੇ ਆਉਣੀ ਆ।
ਠੀਕ ਆ, ਉਹ ਕਿਸੇ ਵਧੀਆ ਡਾਕਟਰ ਦੇ ਜਾਇਓ, ਜਾੜ ਦਾ ਕੰਮ ਆ।
ਹਾਂ ਬਾਪੂ, ਵਧੀਆ ਡਾਕਟਰ ਕੋਲ ਹੀ ਜਾਵਾਂਗੇ, ਤੂੰ ਫਿਕਰ ਨਾ ਕਰ।
ਬਾਪੂ ਜੀ, ਰੋਟੀ ਖਾ ਲੈਂਦੇ।
ਉਹ ਕੋਈ ਨਾ ਭਾਈ, ਰੁਕ ਕੇ ਖਾਂਦੇ ਰੋਟੀ। ਤੇਰੀ ਬੇਬੇ ਨੂੰ ਡਾਕਟਰ ਦੇ ਜਾ ਕੇ ਮੁੜ ਆਉਣ ਦੇ।
ਚੰਗਾ ਬਾਪੂ ਜੀ।
ਹੋਰ ਸੁਣਾਓ ਜੈਲਾ ਤੇ ਕੈਲਾ, ਤੁਹਾਡੀ ਕਿਵੇਂ ਲੰਘ ਰਹੀ ਆ? ਆ ਪੁੱਤ ਜਾਇਆ ਤੂੰ?
ਠੀਕ ਆ ਬਾਪੂ।
ਉਹ ਬੱਸ ਬਾਈ ਠੀਕ ਆ, ਤੜਕੀ ਰੋਟੀ ਖਾ ਲੈਂਦੇ ਆ, ਜਾ ਕੇ ਤਾਸ ਵਾਲਿਆਂ ਕੋਲੇ ਬੈਠ ਜਾਂਦੇ ਆ। ਸਾਡੀ ਤਾਂ ਹੁਣ ਬੇਲਿਆਂ ਦੀ ਲੰਘ ਰਹੀ ਆ।
ਯਾਰ ਕਮਾਲ ਹੋ ਗਈ, ਤੁਸੀਂ ਆਪਣੇ ਪੋਤੇ ਪੋਤੀਆਂ 'ਚ ਬੈਠਿਆ ਕਰੋ, ਉਹਨਾਂ ਨੂੰ ਟਾਈਮ ਦਿਆ ਕਰੋ।
ਬਖਤੌਰ ਸਿਆਂ, ਇਹ ਕੈਨੇਡਾ ਨਹੀਂ ਹੈਗਾ, ਇੱਥੇ ਤਾਂ ਘਰੇ ਬੈਠਾ ਬੰਦਾ ਘਰਦਿਆਂ ਨੂੰ ਜ਼ਹਿਰ ਵਰਗਾ ਲੱਗਦਾ।
ਸੱਚੀ ਗੱਲ ਆ ਬਈ ਕੈਲੇ ਦੀ, ਅਸੀਂ ਤਾਂ ਕੁੱਤੇ ਖਾਣੇ ਤੇ ਬਚਣ ਦੇ ਮਾਰੇ ਤੜਕੀ ਨਿਕਲ ਜਾਂਦੇ ਰੋਟੀ ਖਾ ਕੇ, ਸਾਰਾ ਦਿਨ ਤਾਸ਼ ਵਾਲਿਆਂ ਕੋਲੇ ਬੈਠੇ ਰਹਿੰਦੇ ਆ।
ਸਹੀ ਕਹਿੰਦੇ ਹੋ ਬਾਈ, ਹੁਣ ਤਾਂ ਘਰ ਦੇ ਮਾਲਕ ਦੀ ਵੀ ਘਰ 'ਚ ਨਹੀਂ ਚੱਲਦੀ ਹੈਗੀ, ਵਿਹਲੇ ਬੰਦੇ ਨੂੰ ਤਾਂ ਕੋਈ ਪਾਣੀ ਵੀ ਨਹੀਂ ਫੜਾਉਂਦਾ।
ਓਏ ਚੰਗਾ ਵੀ ਬਖਤੌਰ ਸਿਆਂ, ਚੱਲਦੇ ਆ ਹੁਣ। ਆ ਤੈਨੂੰ ਮਿਲਣਾ ਤੀ, ਮਿਲ ਲਿਆ ਬਸ।
ਹਾਂ,
ਉਹ ਬਹਿ ਜਾਓ ਬਹਿ ਜਾਓ, ਘਰਾਂ ਜਾ ਕੇ ਕੀ ਕਰਨਾ ਤੁਸੀਂ, ਬਹਿ ਜਾਓ, ਰੋਟੀ ਖਾ ਕੇ ਵਗ ਜਿਓ।
ਉਹ ਨਹੀਂ ਚੰਗਾ, ਚੱਲ ਠੀਕ ਆ ਬਾਈ, ਚਾਹ ਪੀ ਲਈ ਬਸ ਇਹੀ ਬਹੁਤ ਹੈ।
ਫੇਰ ਆਵਾਂਗੇ ਕੋਈ ਨਹੀਂ, ਹੁਣ ਤਾਂ ਮਿਲਦੇ ਰਹਾਂਗੇ।
ਚਲ ਠੀਕ ਆ ਬਾਈ।
ਅੱਜ ਜਸਵਿੰਦਰੇ, ਆ ਚਾਹ ਬਣਾ ਯਾਰ ਘੁੱਟ, ਥੱਕ ਗਏ ਯਾਰ ਅੱਜ ਤਾਂ। ਨਾਲੇ ਬੇਬੇ ਨੂੰ ਪੁੱਛ ਲਈ ਜੇ ਦੁੱਧ ਨਾਲ ਬ੍ਰੈਡ ਬਰੂਡ ਖਾਣਾ ਹੋਇਆ ਤਾਂ, ਵੈਸੇ ਤਾਂ ਹਾਲੇ ਘੰਟਾ ਕੁ ਲੋੜ ਨਹੀਂ।
ਹਰਜੀਤ।
ਹਾਂ ਬਾਪੂ।
ਕੀ ਕਹਿੰਦਾ ਡਾਕਟਰ? ਕੀ ਹੋਇਆ ਤੇਰੀ ਬੇਬੇ ਨੂੰ?
ਬਾਪੂ, ਡਾਕਟਰ ਕਹਿੰਦਾ ਬੇਬੇ ਦੇ ਅਕਲ ਜੜ ਆ ਰਹੀ ਹੈ।
ਅਕਲ ਜੜ ਆ ਰਹੀ ਆ?
ਹਾਂ।
ਉਹ ਵੀ ਇਸ ਉਮਰ ਦੇ?
ਉਹ ਡਾਕਟਰ ਕਹਿੰਦਾ ਇਹ ਅਕਲ ਜੜ ਲੇਟ ਆਉਂਦੀ ਹੁੰਦੀ ਹੈ।
ਅੱਛਾ, ਤਾਂਹੀਓ ਅਕਲ ਜੜ ਆਉਣ ਕਰਕੇ ਕਈ ਦਿਨਾਂ ਤੋਂ ਤੇਰੀ ਬੇਬੇ ਸਿਆਣੀ ਸਿਆਣੀਆਂ ਗੱਲਾਂ ਕਰਨ ਲੱਗ ਰਹੀ ਆ।
ਤੂੰ ਵੀ ਨਾ ਬਾਪੂ ਗੱਲ ਸਿਰੇ ਲਾ ਨਾ ਹੈਂ।
ਹਾਂ ਹਾਂ ਬਸ।
ਚੱਲ ਤੂੰ ਬੈਠ, ਮੈਂ ਚਾਹ ਲੈ ਕੇ ਆਉਣਾ।
ਹਾਂ, ਮੇਰੀ ਵੀ ਲਈ।
ਚੰਗਾ।
ਠੰਡੀ ਕਰਕੇ ਲਈ ਮਾੜੀ ਜੀ।
ਉਹ ਜੈਲਿਆ, ਇੱਕ ਗੱਲ ਦੱਸ ਯਾਰ ਮੈਨੂੰ, ਜੇ ਆਪਣਾ ਘੁੱਗੀ ਕੈਨੇਡਾ ਵਗ ਜੇ ਗੱਲ ਬਣ ਜੂ?
ਹੂੰ। ਬੋਲ। ਉਹ ਨਹੀਂ ਕਹਿ ਲਿਆ, ਆਪਣਾ ਘੁੱਗੀ ਕੈਨੇਡਾ ਨਹੀਂ ਜਾ ਸਕਦਾ।
ਉਹ ਘੁੱਗੀ ਕਿਉਂ ਨਹੀਂ ਜਾ ਸਕਦਾ ਯਾਰ? ਘੁੱਗੀ ਨੂੰ ਕੋਈ ਖੰਘ ਹੋਈ ਆ?
ਉਹ ਮੈਂ ਤਾਂ ਐਂ ਕਹਿੰਦਾ ਉਹ ਘੱਟ ਪੜਿਆ ਹੋਇਆ ਤਾਂ ਕਹਿੰਦਾ ਦੀ ਮੈਂ ਤਾਂ ਤੈਨੂੰ।
ਉਹ ਪੜ੍ਹੇ ਲਿਖੇ ਨੂੰ ਕੀ ਆ, ਕਰਨੀ ਤਾਂ ਜਾ ਕੇ ਉੱਥੇ ਦਿਹਾੜੀ ਆ। ਕੈਨੇਡਾ ਜਾ ਕੇ ਉਹਨੇ ਕਿਹੜਾ ਪਟਵਾਰੀ ਲੱਗ ਜਾਣਾ?
ਉਹ ਜੇ ਮਾੜਾ ਮੋਟਾ ਵੱਧ ਪੜਿਆ ਹੁੰਦਾ, ਉਹ ਅੱਜ ਕੱਲ੍ਹ ਕੀ ਕਰਦੇ ਨੇ ਜਵਾਕ ਜੇ ਕਰਕੇ ਜਾਂਦੇ ਨੇ ਬਾਹਰ ਜਿਹੜੇ, ਉਹ ਕੀ ਕਹਿੰਦੇ ਨੇ ਐਲਸ, ਉਹ ਕੀ ਕਹਿੰਦੇ ਨੇ, ਆਪਾਂ ਨੂੰ ਤਾਂ ਨਾਮ ਨਹੀਂ ਲੈਣਾ ਆਉਂਦਾ, ਕੀ ਕਹਿੰਦੇ ਨੇ ਐਲਟਸ ਐਲਟਸ ਕਰਕੇ ਕੈਨੇਡਾ ਵਗ ਜਾਂਦਾ।
ਲੈ ਹੁਣ ਕਰ ਬਈ ਲਸਕ। ਨਾਲੇ ਹਲੇ ਆਪਣੇ ਘੁੱਗੀ ਦੀ ਉਮਰ ਕੀ ਐ, ਮਸਾਂ 25 ਸਾਲ ਦਾ ਹੋਇਆ ਹਜੇ। ਨਾਲੇ ਸੁੱਖ ਨਾਲ ਆਪਣਾ ਘੁੱਗੀ 5 ਪਾਸ ਹੈ।
ਉਹ ਪੰਜ ਪਾਸ ਨੂੰ ਦੱਸ ਕਿੰਨਾ ਕੁ ਪੜ੍ਹਿਆ ਲਿਖਿਆ ਉਹ? ਉਹ ਪੰਜ ਪਾਸ ਨੂੰ ਤਾਂ ਕੈਨੇਡਾ 'ਚ ਕੋਈ ਗੋਹਾ ਚੱਕਣ ਤੇ ਨਹੀਂ ਰੱਖਦਾ। ਤੂੰ ਰਹਿਣ ਦੇ ਕੈਨੇਡਾ ਕਨੂਡਾ ਦਾ।
ਉਹ ਨਹੀਂ ਬਾਈ, ਮੈਂ ਆਪਦੇ ਮੁੰਡੇ ਨੂੰ ਬਾਹਰ ਭੇਜ ਕੇ ਛੱਡੂੰ। ਤੂੰ ਕੋਈ ਤਰੀਕਾ ਦੱਸ ਜੈਲਿਆ।
ਬਾਈ ਤਰੀਕਾ ਤਾਂ ਹੈਗਾ ਇੱਕ, ਆਪਾਂ ਬਖਤੌਰੇ ਨੂੰ ਕਹਿੰਦੇ ਆ ਬਈ ਆਪਣੇ ਘੁੱਗੀ ਨੂੰ ਕੈਨੇਡਾ ਤੋਂ ਸਾਕ ਕਰਾ ਦੇ, ਓਏ ਆਪੇ ਲੈ ਜੂ ਕੈਨੇਡਾ ਵਾਲੀ।
ਠੀਕ ਹੈ ਬਾਈ, ਆਪਾਂ ਅੱਜ ਹੀ ਕਹਿ ਦਿੰਦੇ ਬਖਤੌਰੇ ਨੂੰ। ਉਹ ਫੇਰ ਵੀ ਆਪਣਾ ਜੁੰਡੀ ਦਾ ਯਾਰ ਹੈ।
ਤੂੰ ਹੁਣ ਬਾਹਲਾ ਤੱਤਾ ਨਾ ਚੱਲ, ਆਪਾਂ ਆਥਣੇ 'ਚ ਚੱਲਾਂਗੇ, ਨਾਲੇ ਬਖਤੌਰੇ ਤੋਂ ਕੈਨੇਡਾ ਤੋਂ ਲਿਆਂਦੀ ਹੋਈ ਸ਼ਰਾਬ ਪੀ ਕੇ ਆਵਾਂਗੇ, ਨਾਲੇ ਕਰਾਂਗੇ ਘੁੱਗੀ ਦੇ ਰਿਸ਼ਤੇ ਦੀ ਗੱਲ।
ਉਹ ਜੈਲਿਆ, ਆਹ ਤਰੀਕਾ ਤੇਰਾ ਘੈਂਟ ਹੈ, ਆਪਾਂ ਆਥਣੇ ਜੇ ਚੱਲਾਂਗੇ।
ਹਾਂ,
ਅੱਛਾ ਮੈਨੂੰ ਗੱਲ ਦੱਸ, ਦਾਰੂ ਪਿਆ ਤੂੰ ਬਖਤੌਰਾ ਓਏ? ਪਕੌੜੀਆਂ ਦਾ ਪੈਕਟ ਆਪਾਂ ਆਪਦਾ ਲੈ ਚੱਲਾਂਗੇ।
ਉਹ ਤੂੰ ਰਹਿਣ ਦੇ ਪਤੰਦਰਾ ਪਕੌੜੀਆਂ ਨੂੰ, ਊਂ ਹੀ ਨਾ ਪਕੌੜੀਆਂ ਖਵਾ ਕੇ ਬਖਤੌਰੇ ਦੇ ਅੰਦਰ ਬੇਸਣ ਜਮਾ ਦੀ।
ਸੁਣਾ ਵੀ ਜੈਲਾ ਕਹਿਲਾ, ਫੇਰ ਆ ਗਏ, ਵਧੀਆ ਕਰਿਆ।
ਹੋਰ ਅਸੀਂ ਸੋਚਿਆ ਕੈਨੇਡਾ ਵਾਲਿਆਂ ਨੂੰ ਮਿਲੇ ਆਈਏ ਜਾ ਕੇ, ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਵਗ ਜਾਣ।
ਸ਼ੁਕਰ ਆ ਤੁਹਾਡਾ, ਤੁਸੀਂ ਪਰਦੇਸੀਆਂ ਲਈ ਇੰਨਾ ਸੋਚਦੇ ਹੋ।
ਉਹ ਨਾਲੇ ਮੈਂ ਸੋਚਿਆ ਵੀ ਕੋਈ ਗੱਲਬਾਤ ਕਰ ਲਾਂਗੇ।
ਸੁੱਖ ਹੈ, ਕੋਈ ਪਿੰਡ 'ਚ ਸਾਂਝਾ ਕੰਮ ਕਰਨ ਲੱਗੇ ਹੋ? ਜੇ ਪੈਸੇ ਧੇਲੇ ਦੀ ਲੋੜ ਹੋਈ ਤਾਂ ਦੱਸਿਓ।
ਉਹ ਨਾ ਨਾ ਬਾਈ, ਪੈਸਾ ਨਹੀਂ ਸਾਨੂੰ ਚਾਹੀਦਾ, ਅਸੀਂ ਤਾਂ ਕੈਲੇ ਦੇ ਮੁੰਡੇ ਘੁੱਗੀ ਦੇ ਰਿਸ਼ਤੇ ਬਾਰੇ ਸਲਾਹ ਮਸ਼ਵਰਾ ਕਰਨ ਆਏ ਤੇ ਤੇਰੇ ਨਾਲ।
ਘੁੱਗੀ ਭਤੀਜਾ ਜੇ ਕੁਆਰਾ ਹੀ ਆ, ਉਹਦੀ ਉਮਰ ਵੀ ਕਾਫੀ ਹੋ ਗਈ ਹੋਣੀ। ਤੁਸੀਂ ਵਿਆਹ ਨੂੰ ਲੇਟ ਹੋ ਗਏ।
ਬਾਈ ਲੇਟ ਹੋ ਗਏ, ਹੁਣ ਤੁਸੀਂ ਉਹ ਕਰੋ ਕੋਈ ਹੱਲ।
ਬਈ ਮੈਂ ਕੀ ਹੱਲ ਕਰ ਸਕਦਾ?
ਉਹ ਕੋਈ ਕਰਾਓ ਕੈਨੇਡਾ ਵਾਲੀ ਕੁੜੀ ਦਾ ਰਿਸ਼ਤਾ।
ਆਪਣਾ ਘੁੱਗੀ ਪੜ੍ਹਿਆ ਲਿਖਿਆ ਕਿੰਨਾ?
ਲੈ ਓਏ, ਪੜਿਆ ਤਾਂ ਬਹੁਤ ਹੈ ਬਾਈ, ਆ ਸੁੱਖ ਨਾਲ ਪੰਜ ਪੜਿਆ ਹੋਇਆ। ਮੇਰੇ ਘੁੱਗੀ ਕਿਸੇ ਤੋਂ ਘੱਟ ਆ ਬਾਈ?
ਓਹੋ, ਪੰਜ ਜਮਾਤਾਂ ਦਾ ਬਾਹਲੀਆਂ ਪੜ ਗਿਆ ਫਿਰ। ਉਹਨੂੰ ਤਾਂ ਉਰੇ ਕੋਈ ਵਧੀਆ ਨੌਕਰੀ ਮਿਲ ਜਾਣੀ ਸੀ ਜੇ ਤੁਸੀਂ ਟਰਾਈ ਕਰਦੇ।
ਬਾਈ ਨੌਕਰੀ ਤਾਂ ਮਿਲੀ ਜਾਣੀ ਤੀ, ਪਰ ਮਿਲੀ ਨਹੀਂ, ਹੁਣ ਕੀ ਕਰੀਏ?
ਉਹ ਕੈਨੇਡਾ ਦੇ ਵਿੱਚ ਤਾਂ BA MA ਵਾਲੇ ਦਿਹਾੜੀਆਂ ਕਰਦੇ ਫਿਰਦੇ ਨੇ, ਤੁਸੀਂ ਪੰਜ ਪੜ੍ਹੇ ਨੂੰ ਕੈਨੇਡਾ ਭੇਜਣ ਨੂੰ ਫਿਰਦੇ ਹੋ। ਓਏ ਉਹ ਪੜ੍ਹਿਆ ਲਿਖਿਆ ਮੁਲਕ ਹੈ।
ਓਏ ਬਾਈ ਜਾਰੀ ਨਿਭਾ ਤੂੰ, ਅਸੀਂ ਤਾਂ ਬਹੁਤ ਆਸ ਲੈ ਕੇ ਆਏ ਤੀ ਤੇਰੇ ਕੋਲੇ, ਬਸ ਮੇਰੇ ਪੁੱਤ ਘੁੱਗੀ ਨੂੰ ਰਿਸ਼ਤਾ ਕਰਵਾ ਦੇ।
ਬਾਈ ਕਹਿ ਲਿਆ, ਗੁੱਸਾ ਕਰ ਭਾਵੇਂ ਨਾ ਕਰ, ਆਪਣੇ ਵੱਲੋਂ ਕੋਰਾ ਜਵਾਬ ਆ।
ਅੱਛਾ ਚੱਲ ਵੀ ਜੈਲੇ, ਚੱਲੀਏ ਫਿਰ ਘਰੇ। ਇਹ ਤਾਂ ਕੈਨੇਡਾ ਜਾ ਕੇ ਹੰਕਾਰ ਗਿਆ, ਹੰਕਾਰ ਹੀ ਜਾਂਦੇ ਨੇ।
ਓਏ ਗੱਲ ਤਾਂ
ਆ ਜਾ ਆ ਜਾ।
ਚੱਲ ਚੱਲ,
ਸੁਣੋ। ਲੈ ਕਰ ਲੋ ਗੱਲ, ਲੋਕ ਪਤਾ ਨਹੀਂ ਕਿਵੇਂ ਜੇਰਾ ਕਰ ਲੈਂਦੇ ਨੇ। ਉਹ ਮੂਰਖੋ, ਕਈ ਤਾਂ ਇੱਥੇ ਵੀ ਪੜ੍ਹ ਲਿਖ ਕੇ ਸਬਜ਼ੀਆਂ ਤੇ ਫਲਾਂ ਦੇ ਰੇਹੜੀਆਂ ਲਾਉਂਦੇ ਨੇ।
ਓ ਬਾਈ ਜੈਲਿਆ, ਰਿਸ਼ਤਾ ਤਾਂ ਹੋ ਜਾਣਾ ਤੀ, ਇਹ ਤਾਂ ਬਖਤੌਰ ਦੇ ਮਨ 'ਚ ਬੇਈਮਾਨਾ ਆ ਗਿਆ। ਇਹਦੇ ਮਨ 'ਚ ਹੋਊ ਵੀ ਆਪਣੇ ਬਰਾਬਰ ਨਾ ਖੜੇ ਹੋ ਜਾਣਾ।
ਗੱਲ ਤਾਂ ਤੇਰੀ ਠੀਕ ਆ ਬਾਈ।
ਬਾਈ ਹੁਣ ਇਹਦੇ ਵੱਲੋਂ ਤਾਂ ਜਵਾਬ ਹੀ ਸਮਝ,
ਆਹੋ ਬਾਈ, ਜਵਾਬ ਹੀ ਸਮਝਣਾ ਪੈਣਾ। ਤੂੰ ਦੇਖ, ਆਪਾਂ ਨੂੰ ਗਿਆ ਨੂੰ ਪਾਣੀ ਨਹੀਂ ਪੁੱਛਿਆ ਅੱਜ ਉਹਨੇ। ਬਾਕੀ ਤੂੰ ਆਪੇ ਅੰਦਾਜ਼ਾ ਲਾ ਲਾ ਹੁਣ।
ਅੰਦਾਜ਼ਾ ਹੀ ਆ ਯਾਰ, ਉਹਦੇ ਵੱਲੋਂ ਤਾਂ ਜਵਾਬ ਹੈ। ਚੱਲ ਆ ਜਾ।
ਚੱਲ।